ਇੱਕ ਚੀਜ਼ ਦੇਖੋ, ਪਹਿਲਾਂ ਅਸੀਂ ਆਪਦੇ ਘਰਾਂ ਦੇ ਵਿੱਚੋਂ ਬੱਚਿਆਂ ਨੂੰ ਜਾਂ ਆਪਣੀ ਲੜਕੀ ਨੂੰ ਜਾਂ ਆਪਣੇ ਬੇਟੇ ਬੱਚਿਆਂ ਨੂੰ ਅਸੀਂ ਬੱਸ ਸਟੈਂਡ ਤੇ ਵੀ ਛੱਡਣ ਆਉਂਦੇ ਹਾਂ।
ਹਾਂਜੀ।
ਜਦੋਂ ਅਸੀਂ ਬੱਸ ਸਟੈਂਡ ਤੇ ਛੱਡਣ ਆਉਂਦੇ ਹਾਂ, ਫਿਰ ਜਦੋਂ ਉਹ ਕਾਲਜੋਂ ਜਾਂ ਆਈਲੈਟਸ ਸੈਂਟਰ ਤੋਂ ਵਾਪਸ ਆਉਂਦਾ, ਫਿਰ ਅਸੀਂ ਉਹਨੂੰ ਲੈਣ ਜਾਂਦੇ ਹਾਂ।
ਹਾਂਜੀ।
ਪਰ ਉਸ ਤੋਂ ਬਾਅਦ ਅਸੀਂ ਉਹਨੂੰ ਜਹਾਜ਼ ਹੀ ਚੜ੍ਹਾ ਦਿੰਦੇ ਹਾਂ। ਉੱਥੇ ਉਹ ਖੁਦ ਆਪਣੇ ਡਿਸੀਜਨ ਉਸਨੇ ਆਪ ਕਰਨੇ ਨੇ, ਆਪ ਦੀ ਸੁਰੱਖਿਆ ਦਾ ਵੀ ਧਿਆਨ ਰੱਖਣਾ, ਆਪ ਦੀ ਇਕਨੋਮਿਕਲ ਸਥਿਤੀ ਦਾ ਵੀ ਧਿਆਨ ਰੱਖਣਾ ਹੈਗਾ, ਆਪ ਦੀ ਜਵਾਨੀ ਦੇ ਉੱਤੇ ਆਪ ਦੇ ਉੱਤੇ ਕੰਟਰੋਲ ਵੀ ਰੱਖਣਾ। ਯਾਨੀ ਉਹ ਸਭ ਕੁਝ ਖੁਦ ਹੀ ਆਪਦਾ ਮਾਂ-ਬਾਪ ਹੈ, ਖੁਦ ਹੀ ਸਭ ਕੁਝ ਹੈ। ਇਸ ਲਈ ਸਾਨੂੰ ਇਹ ਚੀਜ਼ ਲਈ ਧਿਆਨ ਰੱਖਣਾ ਪੈਣਾ ਵੀ ਜਦੋਂ ਬੱਚਾ ਬਾਹਰ ਕਿਤੇ ਕੰਟਰੀ ਦੇ ਵਿੱਚ ਜਾਂਦਾ ਹੈ, ਉਹ ਕੱਲਾ, ਦੇਖੋ ਇੱਕ ਚੀਜ਼ ਤੁਸੀਂ ਬੇਟੇ ਧਿਆਨ 'ਚ ਦੇਖਦੇ ਹੋਵੋਗੇ ਉਹ ਵੀ ਜਦੋਂ ਕਦੇ ਆਪਣੇ ਨਾ ਬੱਚੇ ਸਕੂਲ ਤੋਂ ਬਾਅਦ ਕਾਲਜਾਂ 'ਚ ਜਾਂਦੇ ਨੇ ਜਾਂ ਯੂਨੀਵਰਸਿਟੀ 'ਚ ਪੜ੍ਹਨ ਜਾਂਦੇ ਨੇ, ਕਿੰਨਾ ਬਦਲਾਅ ਹੁੰਦਾ।
ਹਾਂਜੀ, ਹਾਂਜੀ। ਬਹੁਤ ਹੀ, ਬਹੁਤ ਜ਼ਿਆਦਾ।
ਠੀਕ ਹੈ ਨਾ? ਇੱਕ ਜਵਾਨੀ ਦਾ ਜ਼ੋਰ ਹੁੰਦਾ, ਇੱਕ ਦੋਸਤ, ਨਵੇਂ ਨਵੇਂ ਦੋਸਤ ਮਿੱਤਰ।
ਹਾਂਜੀ।